ਹਮ ਦੇਤੇ ਹੈ ਖੰਡਰ ਉਸੇ ਸਮਸ਼ੀਰ ਸਮਝਨਾ ਨੇਡੋਂ ਕੀ ਜਗਾ ਦਾ ਕਾ ਤੂੰ ਤੀਰ ਸਮਝਨਾ ਜਿਤਨੇ ਮਰੇ ਉਸਤੇ ਉਨੇ ਬੇਪੀਰ ਸਮਝਨਾ ਜ਼ਖਮ ਆਏ ਤੋ ਹੁਨ ਆ ਨਹੀਂ ਲੱਗੀਰ ਸਮਝਨਾ ਜਦ ਤੀਰ ਕਲੇਜੇ ਮੇ ਲਗੇ ਸੀ ਨਹੀਂ ਕਰਨਾ ਉਫਮੂ ਸੇ ਮੇਰੀ ਦਾ ਕਬੀ ਨਹੀਂ ਕਰਨਾ ਲੈ ਪੁੱਤਰ ਆ ਖੰਡਰ ਪਗੜਦੇ ਨੂੰ ਆਪਣੇ ਦਾਦੇ ਦਾ ਤੀਰ ਸਮਝਨੀ ਤੇ ਜਿੰਨੇ ਵੀ ਇਹਦੇ ਨਾਲ ਮਰੇ ਉਹਨਾਂ ਨੂੰ ਬੇਪੀਰ ਭਾਵ ਬੇਗੁਰੂ ਸਮਝੀ ਨਗੁਰੇ ਸਮਝੀ ਉਹਨਾਂ ਨੂੰ ਕਿਉਂ